ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਵੇਂ ਦੁਨੀਆ ਲੈਵਲ ਤੇ ਯੋਗਾ ਦਿਵਸ ਮਨਾਇਆ ਜਾਂਦਾ, ਅਸੀਂ ਵੀ ਜਿਹੜੇ ਸਾਡੇ ਨਰਸਿੰਗ ਸਟਾਫ ਇੱਥੇ ਹੈਗੇ ਆ, ਜਿੰਨੇ ਸਾਡੇ ਵਰਕਰ ਕੰਮ ਕਰਦੇ ਆ, ਉਹਨਾਂ ਲਈ ਅਸੀਂ ਯੋਗਾ ਦਾ ਇੱਕ ਕਲਾਸ ਅੱਜ ਆਰਗੇਨਾਈਜ਼ ਕੀਤੀ ਸੀਗੀ। ਇਹਦੇ ਵਿੱਚ ਅਮਨ ਸਿੰਘ ਜੀ ਹੈਗੇ ਆ, ਸਾਡੇ ਨਾਲ ਖੜ੍ਹੇ ਆ, ਯੋਗਾ ਇੰਸਟਰਕਟਰ ਹੈਗੇ ਆ। ਇਹਨਾਂ ਤੋਂ ਮੈਂ ਖੁਦ ਵੀ ਯੋਗ ਸਿੱਖਦਾ ਹੈਗਾ, ਯੋਗਾ ਸਿੱਖਦੇ ਆ, ਕਿਉਂਕਿ ਇਹ ਸਿਹਤ ਦਾ ਮੁੱਦਾ ਹੈਗਾ। ਤਾਂ ਇਹ ਸਾਡੇ ਜਿਹੜੀ ਆਲ ਅਕਰੋਸ ਇੰਡੀਆ ਲਾ ਲਓ ਜਾਂ ਪੰਜਾਬ ਸਟੇਟ ਲਾ ਲਓ, ਸਾਡੀ ਜਿਹੜੀ ਪ੍ਰਕਿਰਿਆਵਾਂ ਹੈਗੀਆਂ ਸਾਡੀ ਡੇਲੀ ਦੀਆਂ, ਉਹ ਇਹੋ ਜਿਹੀਆਂ ਹੋ ਗਈ, ਸਾਡੀ ਜਿਹੜੀ ਸਿਹਤ ਪੱਖੋਂ ਅਸੀਂ ਕਾਫੀ ਕਮਜ਼ੋਰ ਹੁੰਦੇ ਤੁਰੇ ਜਾ ਰਹੇ। ਸਾਡੇ ਗੋਡੇ ਹੋ ਗਏ, ਸਾਡੇ ਮੋਢੇ ਹੋ ਗਏ, ਸਾਰਾ ਦਰਦ ਹੁੰਦੇ ਤੁਰੇ ਜਾ ਰਿਹਾ, ਸਾਨੂੰ ਬਿਮਾਰੀਆਂ ਵੱਧਦੀਆਂ ਤੁਰੀਆਂ ਜਾ ਰਹੀਆਂ। ਇਹ ਯੋਗ ਮੈਂ ਜੋ ਸਿੱਖਿਆ ਇੱਕ ਸਾਲ ਦੇ ਵਿੱਚ, ਤਾਂ ਮੇਰੀ ਜਿਹੜੀ ਬਾਡੀ ਬਿਲਕੁਲ ਸਟਿਫ ਸੀ ਪਹਿਲਾਂ, ਅੱਜ ਉਹ ਬਾਡੀ ਮੂਵ ਕਰਨ ਲੱਗੀ ਹੈ ਮਤਲਬ। ਤਾਂ ਉਹ ਜਿਹੜੀ ਮੂਵਮੈਂਟ ਆ, ਉਹ ਜਿਹੜੀ ਫਲੈਕਸੀਬਿਲਿਟੀ ਤੁਹਾਨੂੰ ਹੈਗੀ ਆ, ਇਹ ਯੋਗ ਕਰਦਾ ਹੈਗਾ ਮਤਲਬ, ਤੇ ਹੌਲੀ ਹੌਲੀ ਤੁਹਾਡੀ ਸਿਹਤ 'ਚ ਵੀ ਫਰਕ ਪੈਂਦਾ ਜਾਂਦਾ। ਤਾਂ ਇਹ ਜਿਹੜੀਆਂ ਗੱਲਾਂ ਇਹ ਮੈਂ ਯੋਗ ਤੋਂ ਦੇਖੀਆਂ, ਤਾਂ ਮੈਂ ਇਹਨਾਂ ਨੂੰ ਕਹਾਂਗਾ, ਸਾਡੇ ਨਾਲ ਬਹੁਤ ਹੀ ਮਾਹਰ ਸਾਡੇ ਨਾਲ ਹੈਗੇ ਅਮਨ ਜੀ। ਇਹ ਕਾਫੀ ਪਟਿਆਲੇ 'ਚ ਇਹਨਾਂ ਦਾ ਹੈਗਾ ਸਿਸਟਮ, ਰੁਤਬਾ ਹੈਗਾ ਇਹਨਾਂ ਦਾ। ਇਹਨਾਂ ਨੂੰ ਕਹਾਂਗਾ ਮੈਂ ਵੀ ਸਾਡੇ ਨਾਲ ਅੱਜ ਦੇ ਜਿਹੜੇ ਦਿਵਸ ਹੈਗਾ ਉਹਦੇ ਬਾਰੇ ਦੋ ਗੱਲਾਂ ਸਾਂਝੀਆਂ ਕਰਨ।
ਜੀ, ਸਭ ਤੋਂ ਪਹਿਲਾਂ ਮੈਂ ਆਪਣੇ ਰਾਊਂਡ ਗਲਾਸ ਫਾਊਂਡੇਸ਼ਨ ਦਾ, ਡਾਕਟਰ ਸਾਹਿਬ ਦਾ ਤੇ ਪੂਰੀ ਇਹਨਾਂ ਦੀ ਟੀਮ ਦਾ ਬਹੁਤ ਬਹੁਤ thank you ਕਰਦਾ ਜੀ, ਜੋ ਕਿ ਮੈਨੂੰ 11ਵੇਂ ਅੰਤਰਰਾਸ਼ਟਰੀ ਯੋਗ ਦਿਵਸ ਦੇ ਵਿੱਚ ਇੱਥੇ ਆਉਣ ਦਾ ਮੌਕਾ ਮਿਲਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਇਹ ਮੁੱਦਾ ਕੀ ਹੈ ਜੀ, ਯੋਗ ਜਿਹੜਾ ਹੈਗਾ ਸਾਡਾ ਅੱਜ ਦੇ ਦਿਨ ਵਾਸਤੇ ਹੀ ਨਹੀਂ ਹੈਗਾ ਵੀ ਅਸੀਂ ਇਹਨੂੰ ਅੱਜ ਦੇ ਦਿਨ ਵਾਸਤੇ ਕਰ ਲਿਆ ਤੇ ਉਸ ਤੋਂ ਬਾਅਦ ਖਤਮ। ਇਹ ਸਾਡੀ ਲਾਈਫ ਦਾ ਇੱਕ ਪਾਰਟ ਹੈ, ਸਾਡੀ ਲਾਈਫ ਦਾ ਇੱਕ ਹਿੱਸਾ। ਇਹ ਸਾਨੂੰ ਨਿਰੰਤਰ ਆਪਣੇ ਜੀਵਨ ਦੇ ਵਿੱਚ ਇਹਨੂੰ ਅਪਣਾਉਣਾ ਚਾਹੀਦਾ, ਹਰ ਰੋਜ਼ ਕਰਨਾ ਚਾਹੀਦਾ। ਇਹਦਾ ਬਹੁਤ ਹੀ ਸਾਨੂੰ ਫਾਇਦਾ ਹੈਗਾ। ਤੇ ਮੈਂ ਅਖੀਰ ਦੇ ਵਿੱਚ ਦੋ ਸ਼ਬਦਾਂ ਦੇ ਨਾਲ thank you ਕਰਦਾ ਜੀ ਡਾਕਟਰ ਸਾਹਿਬ ਦਾ ਤੇ ਇਹਨਾਂ ਦੀ ਪੂਰੀ ਟੀਮ ਦਾ। ਸਰ, ਬਹੁਤ ਬਹੁਤ thank you ਜੀ, ਜੋ ਆਪ ਜੀ ਨੇ ਸਾਨੂੰ ਉਰੇ ਆਉਣ ਦਾ ਮੌਕਾ ਦਿਆ ਤੇ ਪੂਰੇ ਨਰਸਰੀ ਸਟਾਫ ਦਾ ਜਿਨ੍ਹਾਂ ਨੇ ਯੋਗ ਕੀਤਾ। ਮੈਨੂੰ ਆਸ ਆ ਭਵਿੱਖ ਦੇ ਵਿੱਚ ਅਸੀਂ ਰਾਊਂਡ ਗਲਾਸ ਨਾਲ ਜੁੜੇ ਰਹਾਂਗੇ ਤੇ ਆਪਣੇ ਇਸ ਤਰ੍ਹਾਂ ਹੀ ਸਮਾਜ ਸੇਵੀ ਦੇ ਜੋ ਕਾਰਜ ਨੇ, ਜਿਵੇਂ ਡਾਕਟਰ ਸਾਹਿਬ ਦੇ ਹੋ ਗਏ ਬੂਟਿਆਂ ਦੇ, ਸਾਡੇ ਯੋਗ ਦੇ ਹੋ ਗਏ, ਇਹਨੂੰ ਮਿਲ ਕੇ ਅਸੀਂ ਅੱਗੇ ਚਲਾਵਾਂਗੇ ਜੀ। ਸਰ, ਬਹੁਤ ਬਹੁਤ ਆਪ ਜੀ ਦਾ thank you ਜੀ।
ਬਾਕੀ ਦੱਸਣਾ ਚਾਹਾਂਗੇ, ਜਿਹੜਾ ਸਾਡਾ ਥੀਮ ਹੈਗਾ ਇਸ ਯੋਗਾ ਦਿਵਸ ਦਾ, ਉਹ ਇੱਕ ਧਰਤੀ ਇੱਕ ਸਿਹਤ ਆ। ਇਹ ਜਿਹੜਾ ਐਡਾ ਜ਼ਬਰਦਸਤ ਜਿਹੜਾ ਸ਼ਬਦ ਲਿਆ, ਤੇ ਇੱਕ ਧਰਤੀ ਮਤਲਬ ਸਾਰਾ ਬ੍ਰਹਿਮੰਡ ਸਾਰਾ ਇਹ 'ਚ ਆ ਜਾਂਦਾ, ਤੇ ਇੱਕ ਸਿਹਤ, ਇਹਦੇ ਵਿੱਚ ਇੱਕ ਹਿਊਮਨ ਬੀਇੰਗ ਦੀ ਸਿਹਤ ਨਹੀਂ, ਸਾਰੇ ਪ੍ਰਕਿਰਤੀ ਦੇ ਜਿਹੜੇ ਲਾਈਵ ਚੀਜ਼ਾਂ ਉਹਦੀ ਸਿਹਤ ਜੁੜੀ ਹੋਈ ਹੈ। ਬਾਕੀ ਸਾਡਾ ਯੋਗ ਨਾਲ ਅਸੀਂ, ਕਿਉਂਕਿ ਸਾਨੂੰ ਬ੍ਰੇਨ ਦਿੱਤਾ ਪਰਮਾਤਮਾ ਨੇ, ਅਸੀਂ ਇਸ ਦੀ ਜਿਹੜੀ ਸਾਡੇ ਰਿਸ਼ੀ ਮੁਨੀਆਂ ਨੇ ਕੀਤਾ ਹੈਗਾ, ਤਾਂ ਉਹ ਤੋਂ ਸਿੱਖ ਸਿੱਖ ਜਿਹੜਾ ਉਹਨਾਂ ਨੇ ਸਿਖਾਇਆ ਸਾਨੂੰ, ਉਹ ਕਰਕੇ ਅਸੀਂ ਤਾਂ ਆਪਦੀ ਸਿਹਤ ਨੂੰ ਠੀਕ ਕਰ ਸਕਦੇ ਹਾਂ। ਆਓ ਸਰ, ਰਲ ਮਿਲ ਕੇ ਇਕੱਠੇ ਹੋਈਏ। ਵਾਤਾਵਰਨ ਦਾ ਮੁੱਦਾ, ਸਿਹਤ ਨਾਲ ਜੁੜਿਆ ਹੋਇਆ ਮੁੱਦਾ ਹਮੇਸ਼ਾ ਰਹਿੰਦਾ ਹੈਗਾ, ਤੇ ਰੁੱਖ ਵੀ ਸਾਨੂੰ ਜ਼ਿੰਦਗੀ ਦਿੰਦੇ ਆ, ਰੁੱਖਾਂ ਨਾਲ ਜੁੜੇ ਹੋਏ ਆ, ਤਾਂ ਤੁਸੀਂ ਸਿਹਤ ਪੱਖੋਂ ਯੋਗੇ ਨਾਲ ਵੀ ਜੁੜੋ। ਧੰਨਵਾਦ ਜੀ।